ਇੱਕ ਵਾਰ ਦੀ ਗੱਲ ਹੈ, ਇੱਕ ਛੋਟੇ ਜਿਹੇ ਪਿੰਡ ਵਿੱਚ ਰਾਮੂ ਨਾਮ ਦਾ ਕਿਸਾਨ ਰਹਿੰਦਾ ਸੀ, ਜੋ ਕਿ ਬਹੁਤ ਮਿਹਨਤੀ ਜ਼ਿਮੀਂਦਾਰ ਸੀ। ਰਾਮੂ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰਾ ਦਿਨ ਆਪਣੇ ਖੇਤ ਵਿੱਚ ਕੰਮ ਕਰਦਾ। ਭਾਵੇਂ ਕਿ ਰਾਮੂ ਕੋਲ ਪੈਸਾ ਤਾਂ ਜ਼ਿਆਦਾ ਨਹੀਂ ਸੀ, ਪਰ ਉਸਦੇ ਮਾਸੂਮ ਚਿਹਰੇ 'ਤੇ ਹਮੇਸ਼ਾ ਇੱਕ ਖੁਸ਼ੀ ਵਾਲੀ ਹਾਸੀ ਰਹਿੰਦੀ ਸੀ। ਉਹ ਜਿੰਨਾ ਵੀ ਹੈਗਾ ਸੀਗਾ, ਜਿੰਨੇ ਕੁ ਜੋਗਰਾ ਹੈਗਾ ਸੀ, ਜਿੰਨਾ ਕੁ ਉਹਦੇ ਕੋਲ ਧਨ ਸੀ, ਉਹ ਓਨੇ ਵਿੱਚ ਸਬਰ ਕਰ ਲੈਂਦਾ ਸੀ। ਪਰ ਉਹ ਆਪਣੇ ਪਰਿਵਾਰ ਨਾਲ ਬਹੁਤ ਖੁਸ਼ ਸੀ। ਭਾਵੇਂ ਗਰੀਬੀ ਸੀ, ਪਰ ਪਰਿਵਾਰ ਨਾਲ ਉਹ ਹਮੇਸ਼ਾ ਖੁਸ਼ ਰਹਿੰਦਾ ਸੀ। ਦੂਜੇ ਪਾਸੇ ਰਘਬੀਰ ਸਿੰਘ ਨਾਮ ਦਾ ਇੱਕ ਜ਼ਿਮੀਂਦਾਰ ਰਹਿੰਦਾ ਸੀ, ਜੋ ਕਿ ਬਹੁਤ ਜ਼ਿਆਦਾ ਅਮੀਰ ਸੀ। ਉਸਦੇ ਕੋਲੇ ਹਵੇਲੀਆਂ, ਕੋਠੀਆਂ, ਕਾਰਾਂ, ਗੱਡੀਆਂ, ਸੋਨਾ, A to Z ਉਹਦੇ ਕੋਲੇ ਸਾਰੀ ਸਹੂਲਤ ਸੀ। ਪਰ ਉਹ ਬਹੁਤ ਜ਼ਿਆਦਾ ਦੁਖੀ ਰਹਿੰਦਾ ਸੀ। ਉਸਨੂੰ ਨੀਂਦ ਨਹੀਂ ਸੀ ਆਉਂਦੀ, ਉਸਦਾ ਕਿਤੇ ਦਿਲ ਨਹੀਂ ਲੱਗਦਾ ਸੀ। ਪਰ ਕਿਸੇ ਨੇ ਉਸਨੂੰ ਦੱਸਿਆ ਕਿ ਇੱਕ ਪਿੰਡ ਹੈ ਜਿੱਥੇ ਇੱਕ ਬਹੁਤ ਗਰੀਬ ਕਿਸਾਨ ਰਹਿੰਦਾ ਹੈ। ਗਰੀਬੀ ਹੋਣ ਦੇ ਬਾਵਜੂਦ ਵੀ ਉਹ ਆਪਣੇ ਆਪ 'ਚ ਬਹੁਤ ਜ਼ਿਆਦਾ ਖੁਸ਼ ਰਹਿੰਦਾ ਹੈ। ਇੱਕ ਦਿਨ ਰਘਬੀਰ ਨੇ ਫੈਸਲਾ ਕੀਤਾ ਕਿ ਉਹ ਵੀ ਉਸ ਕਿਸਾਨ ਨੂੰ ਮਿਲ ਕੇ ਆਵੇਗਾ, ਜੋ ਕਿ ਬਿਨਾਂ ਪੈਸੇ ਦੇ ਵੀ ਆਪਣੀ ਜ਼ਿੰਦਗੀ ਖੁਸ਼ੀ ਨਾਲ ਬਤੀਤ ਕਰ ਰਿਹਾ ਹੈ। ਰਘਬੀਰ ਆਪਣੇ ਘਰੋਂ ਨਿਕਲਿਆ ਅਤੇ ਰਾਮੂ ਦੇ ਪਿੰਡ ਜਾ ਪਹੁੰਚਿਆ। ਰਾਮੂ ਨੇ ਬਹੁਤ ਹੀ ਪਿਆਰ ਸਤਿਕਾਰ ਨਾਲ ਉਸਦਾ ਸਵਾਗਤ ਕੀਤਾ ਅਤੇ ਬਹੁਤ ਸਾਦਾ ਅਤੇ ਸਵਾਦਿਸ਼ਟ ਭੋਜਨ ਖਵਾਇਆ। ਰਘਬੀਰ ਨੇ ਰਾਮੂ ਨੂੰ ਪੁੱਛਿਆ ਕਿ ਨਾ ਤੇਰੇ ਕੋਲੇ ਤਾਂਗਾ ਹੈ, ਨਾ ਤੇਰੇ ਕੋਲੇ ਸੋਨਾ ਹੈ, ਤੂੰ ਇਸ ਇੰਨੀ ਗਰੀਬੀ ਵਿੱਚ ਵੀ ਇੰਨਾ ਜ਼ਿਆਦਾ ਖੁਸ਼ ਕਿਵੇਂ ਹੈ? ਰਾਮੂ ਹੱਸਿਆ ਅਤੇ ਆਖਿਆ, "ਸਾਹਿਬ, ਖੁਸ਼ੀ ਦਿਲ ਵਿੱਚ ਹੁੰਦੀ ਹੈ, ਬਕਸੇ ਵਿੱਚ ਨਹੀਂ ਹੁੰਦੀ। ਮੈਂ ਜਿੰਨਾ ਵੀ ਹੈਗਾ, ਇਹਦੇ ਵਿੱਚ ਖੁਸ਼ ਹਾਂ। ਮੈਂ ਆਪਣੀ ਮਿਹਨਤ ਕਰਦਾ ਹਾਂ, ਮਿਹਨਤ ਨਾਲ ਆਪਣਾ ਪਰਿਵਾਰ ਪਾਲਦਾ ਹਾਂ, ਆਪਣੇ ਪਰਿਵਾਰ ਨਾਲ ਮੈਂ ਖੁਸ਼ ਹਾਂ ਅਤੇ ਮੇਰਾ ਪਰਿਵਾਰ ਹੀ ਮੇਰੀ ਸਭ ਤੋਂ ਵੱਡੀ ਦੌਲਤ ਹੈ।" ਰਘਬੀਰ ਨੇ ਇੱਕ ਪਲ ਲਈ ਸੋਚਿਆ ਅਤੇ ਉਸ ਨੂੰ ਅਹਿਸਾਸ ਹੋ ਗਿਆ ਕਿ ਉਸਨੇ ਪੈਸਿਆਂ ਦੀ ਭੁੱਖ ਵਿੱਚ ਅਸਲੀ ਜੀਵਨ ਦਾ ਸੁੱਖ ਗਵਾ ਲਿਆ ਹੈ। ਉਸਨੇ ਰਾਮੂ ਦੇ ਜੀਵਨ ਤੋਂ ਇੱਕ ਸੱਚੀ ਸਿੱਖਿਆ ਪ੍ਰਾਪਤ ਕੀਤੀ ਵੀ ਕਿਵੇਂ ਆਦਮੀ ਨੂੰ ਜਿਉਣਾ ਚਾਹੀਦਾ ਹੈ। ਉਸ ਦਿਨ ਤੋਂ ਰਘਬੀਰ ਨੇ ਆਪਣੀ ਜ਼ਿੰਦਗੀ ਨੂੰ ਬਦਲਣ ਦਾ ਫੈਸਲਾ ਕੀਤਾ ਅਤੇ ਉਹ ਹਰ ਰੋਜ਼ ਲੋਕਾਂ ਗਰੀਬਾਂ ਦੀ ਮਦਦ ਕਰਨ ਲੱਗ ਪਿਆ, ਆਪਣੇ ਕਰਮਚਾਰੀਆਂ ਨਾਲ ਇਨਸਾਫ ਕਰਨ ਲੱਗ ਪਿਆ ਅਤੇ ਹਰ ਰੋਜ਼ ਪਰਮਾਤਮਾ ਦਾ ਸ਼ੁਕਰੀਆ ਅਦਾ ਕਰਕੇ ਚੈਨ ਦੀ ਨੀਂਦ ਨਾਲ ਸੋਇਆ ਕਰੇ। ਉਸ ਦਿਨ ਤੋਂ ਰਘਬੀਰ ਨੇ ਆਪਣੀ ਜ਼ਿੰਦਗੀ ਨੂੰ ਬਦਲਣ ਦਾ ਫੈਸਲਾ ਕੀਤਾ। ਹਰ ਰੋਜ਼ ਗਰੀਬਾਂ ਦੀ ਮਦਦ ਕਰਨ ਲੱਗ ਪਿਆ, ਆਪਣੇ ਕਰਮਚਾਰੀਆਂ ਨਾਲ ਇਨਸਾਫ ਕਰਨ ਲੱਗ ਪਿਆ ਅਤੇ ਰੋਜ਼ ਪਰਮਾਤਮਾ ਦਾ ਸ਼ੁਕਰੀਆ ਅਦਾ ਕਰਕੇ ਚੈਨ ਦੀ ਨੀਂਦ ਸੌਣ ਲੱਗ ਪਿਆ। ਹਾਂਜੀ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਕੀ ਸਿੱਖਿਆ ਮਿਲਦੀ ਹੈ? ਸਾਨੂੰ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਅਸਲੀ ਖੁਸ਼ੀ ਪੈਸਿਆਂ ਨਾਲ ਨਹੀਂ ਹੁੰਦੀ, ਪਰ ਖੁਸ਼ੀ ਅਤੇ ਸੰਤੁਸ਼ਟੀ ਪਿਆਰ ਨਾਲ ਪ੍ਰਾਪਤ ਹੁੰਦੀ ਹੈ।
ਜੀਵਨ ਨੂੰ ਮਿੱਠਾ ਬਣਾਉਣ ਲਈ ਆਪਣੇ ਦਿਲ ਨੂੰ ਸਾਫ਼ ਰੱਖੋ ਅਤੇ ਹਰ ਰੋਜ਼ ਵਾਹਿਗੁਰੂ ਦਾ ਸ਼ੁਕਰੀਆ ਅਦਾ ਕਰੋ। ਹਾਂਜੀ ਦੋਸਤੋ, ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ? ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਇਸ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਣਾ ਜੀ ਵੀ ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਹੋਰ ਵੀ ਇਸ ਤਰ੍ਹਾਂ ਦੀਆਂ ਕਹਾਣੀਆਂ ਮਿਲਣ ਤਾਂ ਤੁਸੀਂ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰ ਲੈਣਾ ਜੀ। ਧੰਨਵਾਦ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।